ਮਕਬੂਜ਼ਾ ਕਸ਼ਮੀਰ ਦੇ ਗਿਲਗਿਟ ਇਲਾਕੇ ਦੇ ਸੈਂਗੇ ਹਸਨਾਨ ਸੇਰਿੰਗ ਨਾਮੀ ਇੱਕ ਵਿਅਕਤੀ ਨੇ ਇੱਕ ਵੀਡੀਓ ਜਾਰੀ ਕਰਕੇ ਦਾਅਵਾ ਕੀਤਾ ਹੈ ਕਿ ਬਾਲਾਕੋਟ ਵਿੱਚ ਪਾਕਿਸਤਾਨ ਆਧਾਰਿਤ ਅੱਤਵਾਦੀ ਸੰਗਠਨ ਜੈਸ਼ ਏ ਮੁਹੰਮਦ ਦੇ ਸਿਖਲਾਈ ਕੈਂਪ ਤੇ ਭਾਰਤੀ ਹਵਾਈ ਫੌਜ ਵੱਲੋਂ ਕੀਤੇ ਹਮਲੇ ਵਿੱਚ ਦੋ ਸੌ ਤੋਂ ਵਧੇਰੇ ਅੱਤਵਾਦੀ ਮਾਰੇ ਗਏ ਸਨ। ਉਸਨੇ ਇਹ ਹੈਰਾਨ ਕਰ ਦੇਣ ਵਾਲਾ ਖੁਲਾਸਾ ਕਰਦਿਆਂ ਕਿਹਾ ਕਿ ਸਟ੍ਰਾਈਕ ਦੇ ਤੁਰੰਤ ਬਾਅਦ ਪਾਕਿਸਤਾਨ ਫੌਜ ਵੱਲੋਂ ਪੂਰੇ ਇਲਾਕੇ ਵਿੱਚ ਘੇਰਾਬੰਦੀ ਕਰਕੇ ਹਮਲੇ ਵਿੱਚ ਮਾਰੇ ਗਏ ਦੋ ਸੌ ਤੋਂ ਵਧੇਰੇ ਜੈਸ਼ ਦੇ ਅੱਤਵਾਦੀਆਂ ਦੀਆਂ ਲਾਸ਼ਾਂ ਪੂਰੀ ਹਿਫਾਜ਼ਤ ਨਾਲ ਸੂਬਾ ਖੈਬਰ ਪਖਤੂਨਵਾ ਵਿੱਚ ਇੱਕ ਗੁਪਤ ਸਥਾਨ ਤੇ ਪਹੁੰਚਾਈਆਂ ਗਈਆਂ। ਹਾਲਾਂਕਿ ਜਾਰੀ ਕੀਤੀ ਗਈ ਉਕਤ ਵੀਡੀਓ ਦੀ ਅਸਲੀਅਤ ਬਾਰੇ ਖਬਰ ਲਿਖੇ ਜਾਣ ਤੱਕ ਪੱਕੇ ਤੌਰ ਤੇ ਪੁਸ਼ਟੀ ਨਹੀਂ ਹੋ ਸਕੀ। ਟਵਿੱਟਰ ਤੇ ਸਾਂਝੀ ਕੀਤੀ ਗਈ ਇਸ ਵੀਡੀਓ ਵਿੱਚ ਲਿਖਿਆ ਗਿਆ ਹੈ ਕਿ ਬਾਲਾਕੋਟ ਵਿੱਚ ਭਾਰਤੀ ਹਵਾਈ ਹਮਲੇ ਤੋਂ ਬਾਅਦ ਪਾਕਿਸਤਾਨ ਦੇ ਫੌਜੀ ਅਧਿਕਾਰੀਆਂ ਨੇ ਦੋ ਸੌ ਤੋਂ ਵੱਧ ਅੱਤਵਾਦੀਆਂ ਨੂੰ ਦਫਨ ਕਰਨ ਦੀ ਗੱਲ ਕਬੂਲ ਕੀਤੀ ਹੈ। ਵੀਡੀਓ ਵਿੱਚ ਫੌਜ ਦੇ ਇੱਕ ਅਧਿਕਾਰੀ ਨੇ ਅੱਤਵਾਦੀਆਂ ਨੂੰ ਮੁਜਾਹਿਦ ਦੱਸਦਿਆਂ ਕਿਹਾ ਕਿ ਇਸ ਤਰ੍ਹਾਂ ਨਾਲ ਸ਼ਹਾਦਤ ਦੇਣਾ ਅੱਲਾ ਦਾ ਨਜ਼ਰੇ ਕਰਮ ਹੈ, ਹਰ ਕਿਸੇ ਨੂੰ ਇਹ ਸੌਗਾਤ ਨਹੀਂ ਮਿਲਦੀ। ਉਸਨੇ ਇਹ ਵੀ ਕਿਹਾ ਕਿ ਇਹ ਲੋਕ ਪਾਕਿਸਤਾਨੀ ਸਰਕਾਰ ਦੇ ਲਈ ਦੁਸ਼ਮਣ ਦੇ ਖਿਲਾਫ ਕੰਮ ਕਰ ਰਹੇ ਸਨ। ਉਸਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਸਹਿਯੋਗ ਦੇਣ ਦੀ ਗੱਲ ਆਖੀ ਹੈ।
हमें ये रुतबा, क्योंकि रुतबा कुछ अल्लाह के खास बंदों को नसीब होता है, हर किसी को नसीब नहीं होता। हमारा वालिद मरा नहीं है, ठीक है, जिंदा है, शहीद को मरा हुआ नहीं बोलते, ठीक है, शाबाश।
ਉਕਤ ਵੀਡੀਓ ਵਿੱਚ ਉਕਤ ਪਾਕਿਸਤਾਨੀ ਫੌਜੀ ਅਧਿਕਾਰੀਆਂ ਨੂੰ ਰੋਂਦੇ ਹੋਏ ਬੱਚਿਆਂ ਤੇ ਹਮਲੇ ਵਿੱਚ ਮਾਰੇ ਗਏ ਇੱਕ ਦਹਿਸ਼ਤਗਰਦ ਦੇ ਚਾਲੀ ਪੰਤਾਲੀ ਵਰ੍ਹਿਆਂ ਦੇ ਪੁੱਤਰ ਨੂੰ ਚੁੱਪ ਕਰਾਉਂਦਿਆਂ ਵੀ ਵੇਖਿਆ ਗਿਆ ਹੈ। ਉਸ ਦੇ ਨਜ਼ਦੀਕ ਖੜਾ ਇੱਕ ਵਿਅਕਤੀ, ਜੋ ਵੀਡੀਓ ਵਿੱਚ ਨਜ਼ਰ ਨਹੀਂ ਆ ਰਿਹਾ, ਉਹ ਕਹਿੰਦਾ ਹੋਇਆ ਸਾਫ਼ ਸੁਣਾਈ ਦੇ ਰਿਹਾ ਹੈ ਕਿ ਇਹ ਅੱਲਾ ਦਾ ਕਰਮ ਹੈ, ਸ਼ਹੀਦ ਹੋਣ ਦਾ ਰੁਤਬਾ ਸਾਡੇ ਸਿਰਫ ਦੋ ਸੌ ਬੰਦਿਆਂ ਨੂੰ ਹੀ ਨਸੀਬ ਹੋ ਸਕਿਆ, ਜਦਕਿ ਪਹਾੜੀ ਦੇ ਇਲਾਕੇ ਦੇ ਰੋਜ਼ਾਨਾ ਸਾਰੇ ਵਿਅਕਤੀ ਆਉਂਦੇ ਜਾਂਦੇ ਰਹਿੰਦੇ ਹਨ।
आपको ये बताया कल दो सौ बंदा ऊपर गया था, इसका नसीब में लिखा हुआ था शहादत, हमारे नसीब में नहीं लिखा हुआ था। हम रोजाना चढ़ते हैं।
ਦੱਸਣਯੋਗ ਹੈ ਕਿ ਪੁਲਵਾਮਾ ਵਿੱਚ ਸੀਆਰਪੀਐਫ ਤੇ ਕੀਤੇ ਅੱਤਵਾਦੀ ਹਮਲੇ ਦਾ ਬਦਲਾ ਲੈਣ ਲਈ ਭਾਰਤੀ ਹਵਾਈ ਫੌਜ ਵੱਲੋਂ ਬਾਲਾਕੋਟ ਵਿੱਚ ਜੈਸ਼ ਏ ਮੁਹੰਮਦ ਦੇ ਸਿਖਲਾਈ ਕੈਂਪ ਤੇ ਕੀਤੇ ਹਮਲੇ ਨੂੰ ਲੈ ਕੇ ਪਾਕਿਸਤਾਨ ਲਗਾਤਾਰ ਦਾਅਵਾ ਕਰਦਾ ਰਿਹਾ ਹੈ, ਪਰ ਉੱਥੇ ਕੋਈ ਵੀ ਵੱਡਾ ਜਾਂ ਜਾਨੀ ਨੁਕਸਾਨ ਨਹੀਂ ਹੋਇਆ, ਜਦਕਿ ਭਾਰਤ ਸਰਕਾਰ ਦਾ ਕਹਿਣਾ ਹੈ ਕਿ ਇਸ ਹਮਲੇ ਵਿੱਚ ਤਿੰਨ ਸੌ ਦੇ ਲਗਭਗ ਜੈਸ਼ ਅੱਤਵਾਦੀ ਮਾਰੇ ਗਏ ਸਨ। ਵਧੇਰੇ ਖਬਰਾਂ ਦੇ ਲਈ ਤੁਸੀਂ ਬਣੇ ਰਹੋ Ajit WebTV ਦੇ ਨਾਲ।